ਦੇਖਿਓ, ਦੇਖੋ ਬਾਈ, ਉੱਠੋ ਜੀ। ਜੋੜੇ ਲਾ ਦਿਓ, ਇੱਥੇ ਪਹਿਰਾ ਦਿਓ। ਇੱਥੇ ਖੜੇ ਹੋ ਬਾਬੇ, ਇੱਥੇ।
ਬਾਬਾ, ਸਾਰੀਆਂ ਗੱਲਾਂ ਛੱਡ ਦਿਓ, ਐਵੇਂ ਬਾਅਦ ਵਿੱਚ ਕਿਹੜੇ ਚੱਕਰਾਂ 'ਚ ਪੈਣਾ ਹੈ? ਤੇ ਆਇਆ ਹੋਇਆ।
ਭਾਈ, ਚੁੱਪ ਕਰ ਜੋ।
ਨਹੀਂ ਨਹੀਂ, ਸੁੱਖ ਪੁੱਤ ਨਹੀਂ ਮੰਗਦਾ, ਇੱਥੇ ਗੱਲ ਕਰਦੇ ਆਪਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੇਰੇ ਭੈਣੋ, ਕੋਈ ਘਬਰਾਉਣ ਦੀ ਗੱਲ ਨਹੀਂ, ਕੋਈ ਤੁਹਾਡੇ ਨਾਲ ਕੋਈ ਨਹੀਂ, ਆਰਾਮ ਨਾਲ ਬੈਠ ਕੇ ਸਤਨਾਮ ਵਾਹਿਗੁਰੂ ਦਾ ਜਾਪ ਕਰਨਾ। ਤੁਹਾਡੇ ਨਾਲ ਵੀ ਅਗਰ ਤੁਸੀਂ ਕੋਈ ਵੀ ਆਪਣੀ ਗੱਲ, ਦੇਖੋ ਸਾਨੂੰ ਪਤਾ ਤੁਸੀਂ ਆਪਣਾ ਕੋਈ ਨਾ ਕੋਈ ਦੁੱਖ ਲੈ ਕੇ ਆਏ ਹੋ, ਭਾਵੇਂ ਮੇਰੀ ਮਾਂ ਦੀ ਭੈਣ ਆ, ਬੱਚੀ ਆ ਸਾਡੀ, ਤੁਸੀਂ ਕੋਈ ਨਾ ਕੋਈ ਦੁੱਖ ਤਕਲੀਫ ਦੇ ਵਿੱਚੋਂ ਆਏ ਹੋ। ਸੋ ਤੁਹਾਡੇ ਨਾਲ ਕਿਸੇ ਤਰ੍ਹਾਂ ਦੀ ਕੋਈ ਇਹੋ ਜਿਹੀ ਨਹੀਂ ਵੀ ਤੁਸੀਂ ਕਈ ਵਾਰੀ ਘਬਰਾ ਜਾਣਾ, ਕੋਈ ਏਦਾਂ ਦੀ ਕੋਈ ਗੱਲ ਨਹੀਂ, ਠੀਕ ਹੈ?
ਔਰ
ਤੁਹਾਡੇ ਨਾਲ ਕੋਈ ਤੁਹਾਡਾ ਕੋਈ ਦੁੱਖ ਦੱਸਣਾ ਚਾਹੋਗੇ, ਅਸੀਂ ਤੁਹਾਡੀ ਹਰ ਇੱਕ ਗੱਲ।
ਆਪਾਂ ਸਾਈਡ ਤੇ ਹੋ ਕੇ ਗੱਲ ਕਰਦੇ ਹਾਂ ਕਿ ਇੱਥੇ?
ਸੰਗਤ ਬੈਠੀ ਆ, ਬਚਨ ਹੋ ਰਹੇ ਨੇ।
ਇੱਥੇ ਤੁਸੀਂ।
ਸੰਗਤ ਤਾਂ ਗੁੰਮਰਾਹ। ਬਚਨ ਤੁਸੀਂ ਕਰ ਰਹੇ ਹੋ, ਤੁਹਾਨੂੰ ਕੌਣ ਬਚਨ ਦੇ ਰਿਹਾ?
ਹੂੰ। ਉਹ ਤਾਂ ਮਾਲਕ ਦੀ ਕਿਰਪਾ ਜੀ, ਬਾਬਿਆਂ ਦੀ ਕਿਰਪਾ।
ਨਹੀਂ, ਕਿਹੜੇ ਮਾਲਕ? ਨਹੀਂ, ਬਾਬੇ ਕਿਹੜੇ, ਨਾਮ ਤਾਂ ਹੋਊਗਾ ਕੋਈ ਬਾਬਾ।
ਉਹ ਤਾਂ ਹੁਣ ਮਾਲਕ ਨੂੰ ਪਤਾ ਨਾ ਜੀ, ਮਾਲਕ ਨੂੰ ਪਤਾ।
ਨਹੀਂ ਨਹੀਂ
ਸਾਨੂੰ ਤਾਂ ਦੇਖੋ, ਅਸੀਂ ਤਾਂ ਇੱਕ ਆਮ ਤੁਹਾਡੇ ਵਾਂਗੂ ਆ।
ਨਹੀਂ, ਤੁਹਾਡੇ ਚ ਚਾਨਣਾ ਹੁੰਦਾ, ਤੁਹਾਨੂੰ ਲੋਕਾਂ ਦੀ ਤੁਸੀਂ ਆਵਾਜ਼ ਮਾਰ ਕੇ ਉਠਾਉਣੇ ਹੋ।
ਚਾਨਣਾ ਸਾਨੂੰ ਨਹੀਂ, ਮਾਲਕ ਨੂੰ ਹੁੰਦਾ।
ਨਹੀਂ, ਮਾਲਕ, ਇੱਕ ਮਿੰਟ, ਨਹੀਂ ਮਾਲਕ ਆਉਂਦਾ ਤੁਹਾਡੇ ਚ?
ਸਾਨੂੰ ਨਹੀਂ ਪਤਾ ਲੱਗਦਾ ਉਸ ਟਾਈਮ ਤੇ, ਉਹ ਤਾਂ ਮਾਲਕ ਨੂੰ ਪਤਾ ਜੀ।
ਨਹੀਂ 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 ਭੈਣੇ, ਮਾਲਕ ਆਉਂਦਾ ਆਪਣੇ ਚ ਕਿ ਨਹੀਂ?
ਅਸੀਂ ਕੋਈ ਜਾਣ, ਦੇਖੋ
ਮਾਲਕ
ਦੇਖੋ, ਅਸੀਂ ਤਾਂ ਸੇਵਾ ਕਰਦੇ ਆਂ, ਮਾਲਕਾਂ ਦੀ ਸੇਵਾ ਕਰਦੇ ਆਂ।
ਨਹੀਂ, ਸੇਵਾ ਕਰਨ ਨੂੰ ਤਾਂ ਰੋਕਦਾ ਹੀ ਨਹੀਂ ਕੋਈ। ਹੂੰ
ਦੇਖੋ, ਸੰਗਤ ਆਉਂਦੀ ਆ, ਭਲੇ ਹੁੰਦੇ ਆ, ਸੁੱਖਾਂ ਸੁੱਖ ਕੇ ਜਾਂਦੇ ਆ, ਜੇ ਪੂਰੇ ਹੁੰਦੇ ਆ।
ਹੂੰ ਉਹ ਤਾਂ ਭਲੇ ਪ੍ਰਮਾਤਮਾ ਕਰਦਾ ਨਾ, ਤੇ ਆਪਾਂ ਜਿਹੜਾ ਪੁੱਛ ਵਾਲਾ ਕੰਮ ਕਰਦੇ ਹਾਂ, ਉਹ ਚ ਪ੍ਰਮਾਤਮਾ ਨੂੰ ਆਪਾਂ ਨੂੰ ਆਪਣੇ ਚ ਜੇ ਆਉਂਦਾ ਹੋਊਗਾ ਜਾਂ ਆਪਣੇ ਸਾਹਮਣੇ ਖੜਾ ਹੁੰਦਾ, ਫੇਰ ਹੀ ਆਪਾਂ ਦੱਸਦੇ ਹਾਂ ਲੋਕਾਂ ਨੂੰ ਵੀ ਫਲਾਨਾ ਉੱਠ ਖੜੇ ਆ ਉਹ ਜੇ।
ਪਰਮਾਤਮਾ ਕਰਦਾ।
ਦੇਖੋ, ਬਾਜ ਵਾਂਗੂ ਬਾਜ ਜਿਵੇਂ ਮਾਲਕ ਦਿੰਦਾ। ਹੁਣ
ਨਹੀਂ, ਸਾਨੂੰ ਨਹੀਂ ਆਵਾਜ਼ ਦਿੰਦਾ ਰੱਬ। ਤੁਹਾਨੂੰ ਇਹ ਆਵਾਜ਼ ਨਹੀਂ ਦਿੱਤੀ ਵੀ ਬਾਬਾ ਮਨਪ੍ਰੀਤ ਸਿੰਘ ਫਰੀਦਕੋਟ ਤੋਂ ਆ ਰਿਹਾ, nihang singh ਗੁਰੂ ਕੀਆਂ ਲਾਡਲੀਆਂ ਫੌਜਾਂ ਪੱਤਰਕਾਰ ਆ ਰਹੇ ਨੇ, ਸਾਡੇ ਕੈਰੋਂ ਸਾਹਿਬ, ਸਾਡੇ ਜਥੇਦਾਰ ਇੱਥੋਂ ਦੇ ਧਨੌਲਾ ਮੰਡੀ ਦੇ ਇੱਕ ਸੰਘਰਸ਼ੀ ਯੋਧੇ ਨੇ, ਤੇ ਇਹ ਆ ਰਹੇ ਨੇ, ਤੁਹਾਨੂੰ ਆਵਾਜ਼ ਨਹੀਂ ਦਿੱਤੀ ਕਿਸੇ ਨੇ?
ਦੇਖੋ ਜੀ, ਨਹੀਂ।
ਦੇਖੋ,
ਤੁਸੀਂ ਆਪਦੀ ਗੱਲ ਤੇ ਜਮਾਂ ਸਹੀ ਹੋ, ਠੀਕ ਆ, ਤੁਹਾਨੂੰ ਅਸੀਂ ਗਲਤ ਨਹੀਂ ਕਹਿੰਦੇ। ਤੁਸੀਂ ਆਪਦੇ ਗੁਰੂ ਦੇ ਲੜ ਲੱਗੇ ਹੋ, ਤੁਹਾਨੂੰ ਆਪਦੇ ਗੁਰੂ ਪਿਆਰੇ ਆ, ਅਸੀਂ ਆਪਦੇ ਗੁਰੂ ਦੇ ਲੜ ਲੱਗੇ ਸਾਨੂੰ ਆਪਦਾ ਗੁਰੂ ਪਿਆਰਾ।
ਸਾਨੂੰ ਤਾਂ ਪੀਰ ਵੀ ਪਿਆਰੇ ਆ, ਸਾਨੂੰ ਤਾਂ ਇੱਕ ਕਿਹੜਾ ਗੁਰੂ, ਕਿਹੜਾ ਗੁਰੂ?
ਦੇਖੋ, ਸਾਨੂੰ ਮਲੇਰਕੋਟਲੇ ਵਾਲਾ ਮਾਤਾ ਪੀਰ
ਅੱਛਾ, ਸਾਨੂੰ ਵੀ ਪਿਆਰੇ ਆ ਉਹ, ਬਿਲਕੁਲ ਪਿਆਰੇ ਆ,
ਪਿਆਰੇ ਆ ਨਾ। ਦੇਖੋ, ਹੁਣ ਇੱਥੇ ਜਿੰਨੀ ਸੰਗਤ ਬੈਠੀ ਆ, ਬੈਠੀ ਆ, ਕੋਈ ਅਸੀਂ ਜਾਣਦੇ ਨਹੀਂ ਨਾ ਵੀ ਕਿਹੜੀ ਕਿੱਥੋਂ ਆਈ ਆ, ਕੌਣ ਕਿੱਥੋਂ ਆਇਆ, ਕਿਹਦਾ ਕੀ ਪਿੰਡ ਆ।
ਬਿਲਕੁਲ ਬਿਲਕੁਲ ਬਿਲਕੁਲ। ਹੂੰ ਹੂੰ
ਦੇਖੋ, ਸਾਡੇ ਹੈਗੇ ਬਜ਼ੁਰਗਾਂ ਦੀ ਗੱਦੀ ਪਹਿਲਾਂ ਤੋਂ ਮੁੱਢ ਦੇ ਵਿੱਚੋਂ ਗੁੱਗੇ ਦੀ ਮਾਨਤਾ ਸਾਡੇ ਹੁੰਦੀ ਸੀ।
ਹੂੰ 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 ਹੂੰ
ਪੰਜਵੀਂ ਪੀੜ੍ਹੀ ਦੇ ਉੱਤੋਂ, ਪੰਜਵੀਂ ਪੀੜ੍ਹੀ ਦੇ ਉੱਤੋਂ ਸਾਡੇ ਸਹੁਰਿਆਂ ਦੇ ਵਿੱਚੋਂ ਅਸੀਂ ਸੇਵਾ ਕਰ ਰਹੇ ਹਾਂ ਇਸ ਟਾਈਮ।
ਹੂੰ।
ਉਹ ਤੋਂ ਪਹਿਲਾਂ ਕਿਸੇ
ਨਹੀਂ, ਆਪਣਾ ਸਵਾਲ ਨਾ ਭੈਣੇ ਇਹ ਹੈ, ਤੁਸੀਂ ਸੰਗਤ ਇੱਥੇ ਬੈਠੇ 50 ਜਣੇ ਬੈਠੇ ਆ, ਗੁਰਸਿੱਖ ਬੀਬੀਆਂ ਵੀ ਬੈਠੀਆਂ, ਭਾਈ ਵੀ ਬੈਠੇ ਆ, ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਬਾਰੇ ਨੌਲੇਜ ਰੱਖਦੇ ਹੋ ਜਾਂ 10 ਪਾਤਸ਼ਾਹੀਆਂ ਬਾਰੇ?
ਹੂੰ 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 ਅਸੀਂ ਤਾਂ ਜੀ ਦੇਖੋ ਸਾਰੇ ਧਰਮ ਨੂੰ ਸਲਾਮ ਕਰਦੇ ਹਾਂ, ਗੁਰੂ ਘਰ ਵੀ ਜਾਂਦੇ ਆ, ਸੁਖਮਨੀ ਸਾਹਿਬ ਦਾ ਪਾਠ ਵੀ ਕਰਾਉਂਦੇ ਆ, ਅਖੰਡ ਪਾਠ ਵੀ ਕਰਾਉਂਦੇ ਆ, ਅਸੀਂ ਸਾਰੇ ਧਰਮ ਦਾ ਮਤਲਬ
ਨਹੀਂ ਨਹੀਂ, ਮੈਂ ਤਾਂ ਆਪਣੇ ਸਿੱਖ ਧਰਮ ਦੀ ਗੱਲ ਕੀਤੀ ਹੈ। ਹੂੰ। ਅਖੰਡ ਪਾਠ ਕੌਣ ਕਰਾਉਂਦਾ, ਕਿਹੜਾ ਬਾਬਾ ਕਰਦਾ ਗੁਰਦੁਆਰੇ ਚ ਇੱਥੇ?
ਬਾਬਾ ਟੇਕ ਜੋ ਕਰਦਾ ਜੀ,
ਗੁਰਦੁਆਰੇ ਚੋਂ ਟੇਕ ਚੋਂ ਕਰਦੇ।
ਹੈ?
ਟੇਕ ਬਾਬਾ।
ਜਿੱਥੋਂ ਆਇਆ ਆਪਾਂ ਬਾਬੇ।
ਪਹਿਲਾਂ ਅੰਦਰਲੇ ਗੁਰਦੁਆਰੇ ਚ ਕਰਾਇਆ ਸੀਗਾ ਜੀ।
ਹਾਂ, ਇਹ ਪਹਿਲਾਂ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਅਸੀਂ ਹਰ ਸਾਲ ਬਾਅਦ ਸੁਖਮਨੀ ਸਾਹਿਬ ਅਖੰਡ ਪਾਠ ਕਰਾਉਂਦੇ ਆ ਇਸ ਘਰ ਦੇ ਵਿੱਚ।
ਪਹਿਲਾਂ ਤਾਂ ਮੇਰੀ ਗ੍ਰੰਥੀ ਸਿੰਘਾਂ ਨੂੰ ਬੇਨਤੀ ਹੈ, ਪ੍ਰਬੰਧਕਾਂ ਨੂੰ, ਵੀ ਜਿੱਥੇ ਇਦਾਂ ਦਾ ਕਰਮਕਾਂਡ ਹੁੰਦਾ, ਠੀਕ ਹੈ, ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ, ਉੱਥੇ ਜੇ ਗੁਰੂ ਗ੍ਰੰਥ ਸਾਹਿਬ ਜੀ ਲੈ ਕੇ ਆਂਦੇ ਤੇ ਸਾਡੇ ਤੋਂ ਬੁਰਾ ਕੋਈ ਨਹੀਂ। ਬੀਬੀ ਜੀ, ਹਾਂਜੀ, ਵੇਖੋ ਸੰਗਤ, ਹਾਂ।
ਕਰ ਲਾ ਬੀਬਾ ਜੀ। ਬੀਬੀ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਗੁਰਪ੍ਰੀਤ ਹੈ।
ਗੁਰਪ੍ਰੀਤ ਕੌਰ।
ਹੂੰ
ਹਾਂ ਬੀਬਾ, ਜਦੋਂ ਅਸੀਂ ਆਏ ਹਾਂ ਉਸ ਵਕਤ ਇੱਕ ਆਵਾਜ਼ ਆ ਰਹੀ ਸੀ, ਉਹ ਤੁਹਾਡੇ ਵਿੱਚ ਤੁਸੀਂ ਹੀ ਗੱਲ ਕਰ ਰਹੇ, ਗੁਰਪ੍ਰੀਤ ਕੌਰ ਗੱਲ ਕਰ ਰਹੀ ਸੀ ਜਾਂ ਕੋਈ ਦੇਵੀ ਦੇਵਤਾ ਜਾਂ ਕੀ ਸੀ ਜੋ ਜਦੋਂ ਅਸੀਂ ਆਏ ਜੀ?
ਹੂੰ ਹੂੰ ਦੇਖੋ, ਮੇਰੀ ਗੱਲ ਸੁਣੋ, ਜਦੋਂ ਆਵਾਜ਼ ਆ ਰਹੀ ਸੀ ਉਸ ਟਾਈਮ ਤੇ ਸਾਨੂੰ ਕੁਝ ਨਹੀਂ ਪਤਾ ਲੱਗਦਾ ਹੁੰਦਾ, ਕੁਝ ਵੀ ਨਹੀਂ ਪਤਾ ਲੱਗਦਾ ਵੀ ਕਿਹਨੂੰ ਕੀ ਆਵਾਜ਼ ਆ ਰਹੀ ਆ, ਕਿਵੇਂ ਕਿਸੇ ਨੂੰ ਖੜਿਆ ਕਰਿਆ ਜਾਂਦਾ, ਕੰਨ ਆਉਂਦੇ ਨੇ।
ਹਾਂਜੀ, ਕੁਛ ਜੀ। ਸੋ ਜਦੋਂ ਫਿਰ ਜੀ ਤੁਸੀਂ ਨਹੀਂ, ਤੁਸੀਂ ਦੁੱਖ ਕੱਟ ਰਹੇ ਸੀ ਉਹਨਾਂ ਦਾ?
ਅਸੀਂ ਨਹੀਂ ਦੁੱਖ ਕੱਟਦੇ,
ਨਹੀਂ ਨਹੀਂ, ਇੱਕ ਮਿੰਟ ਬੀਬਾ, ਮੇਰੀ ਗੱਲ ਸੁਣੋ, ਜੋ ਮੈਂ ਪੁੱਛਣਾ ਤੁਹਾਡਾ ਨਾਮ ਗੁਰਮੀਤ ਕੌਰ ਹੈ?
ਕੱਟਣ ਵਾਲਾ ਮਾਲਕ ਆ। ਹਾਂ,
ਅਸੀਂ ਤੁਹਾਨੂੰ ਗੁਰਪ੍ਰੀਤ ਕੌਰ, ਅਸੀਂ ਤੁਹਾਡੇ ਜਦੋਂ ਅਸੀਂ ਆਏ ਹਾਂ, ਉਹ ਗੁਰਪ੍ਰੀਤ ਕੌਰ ਬੋਲ ਰਹੀ ਸੀ ਜਾਂ ਕੋਈ ਹੋਰ ਬੋਲ ਰਿਹਾ ਸੀ?
ਦੇਖੋ, ਉਹ ਤਾਂ ਮਾਲਕ ਦੀ ਸਾਨੂੰ ਨਹੀਂ ਕੁਝ ਪਤਾ।
ਮਾਲਕ ਸੀ। ਸੋ ਤੁਸੀਂ ਉਹਨਾਂ ਦੀ ਗੱਲ ਸੁਣਦੇ ਸੁਣਦੇ ਸਾਨੂੰ ਦੇਖ ਕੇ, ਅਸੀਂ ਤਾਂ ਕੋਈ ਤੁਹਾਨੂੰ ਧਮਕੀ ਨਹੀਂ ਦਿੱਤੀ, ਅਸੀਂ ਡਰਾਇਆ ਨਹੀਂ, ਅਸੀਂ ਡਰਾਇਆ ਨਹੀਂ।
ਅਸੀਂ ਖੜੇ, ਅਸੀਂ ਦੇਖੋ, ਅਸੀਂ ਨਹੀਂ ਡਰਾਇਆ, ਨਹੀਂ ਡਰਾਇਆ, ਬਚਨ ਹੋ ਰਹੇ ਸੀ, ਤੁਸੀਂ ਖੜ ਕੇ ਦੇਖਦੇ।
ਫਿਰ ਤੁਸੀਂ ਕਿਵੇਂ, ਉਹ ਕਿੱਧਰ ਚਲਾ ਗਿਆ? ਉਹ ਕਿੱਧਰ ਚਲਾ ਗਿਆ?
ਦੇਖੋ, ਤੁਸੀਂ ਇੰਨੀ ਸੰਗਤ ਬੈਠੀ ਆ, ਸੰਗਤ ਨੂੰ ਕੱਲੀ ਕੱਲੀ ਨੂੰ ਇੱਕ ਇੱਕ ਸਵਾਲ ਪੁੱਛੋ।
ਹਾਂਜੀ, ਅਸੀਂ ਪੁੱਛਣਾ, ਅਸੀਂ ਤੁਹਾਨੂੰ, ਤੁਸੀਂ, ਅਸੀਂ ਕਿਹਨੂੰ ਸਵਾਲ ਪੁੱਛਣਾ ਕਿਹਨੂੰ ਨਹੀਂ, ਉਹ ਅਸੀਂ ਦੇਖਣਾ।
ਨਹੀਂ, ਦੇਖੋ, ਸਾਨੂੰ ਤਾਂ ਜਿਹੜਾ ਪੁੱਛਣਾ
ਅਸੀਂ ਤੁਹਾਨੂੰ ਪੁੱਛ ਰਹੇ ਹਾਂ ਨਾ, ਅਸੀਂ ਇਹ ਕਹਿ ਰਹੇ ਹਾਂ ਜੋ ਬੀਬਾ ਤੁਸੀਂ ਮਤਲਬ ਕਿ ਇਲਾਜ ਕਰ ਰਹੇ ਹੋ, ਉਹ ਮਰੀਜ਼ ਆਇਆ ਇਲਾਜ ਵਾਸਤੇ ਆਇਆ ਜਾਂ ਕੁਝ ਹੋਰ ਕੁਝ ਲੈਣਾ ਹੈ?
ਪੁੱਛਣਾ ਨਾ ਸਾਨੂੰ। ਹੂੰ ਹੂੰ ਹੂੰ
ਕੋਈ ਰਿਸ਼ਤੇਦਾਰ ਤੁਹਾਨੂੰ ਵੈਸੇ ਦੁੱਖ ਸੁੱਖ ਪੁੱਛਣ ਆਇਆਗਾ ਜਾਂ ਆਪਣੀ ਬਿਮਾਰੀ ਲੈ ਕੇ ਆਇਆ?
ਆਪਦੀ ਬਿਮਾਰੀ ਲੈ ਕੇ ਆਏ ਆ ਸਾਰੇ।
ਬਿਮਾਰੀ ਲੈ ਕੇ ਆਇਆ। ਤੁਸੀਂ ਬਿਮਾਰੀ ਕੱਟਦੇ ਹੋ?
ਅਸੀਂ ਨਹੀਂ ਕੱਟਦੇ, ਕੱਟਦਾ ਉਹ ਮਾਲਕ ਆ ਜਿਹੜਾ ਸਾਡੇ ਦਰਬਾਰ 'ਚ ਜਿਹਦੀ ਅਸੀਂ ਸੇਵਾ ਕਰਦੇ।
ਫਿਰ ਕਿਹੜਾ ਮਾਲਕ ਜੀ? ਤੁਹਾਡਾ ਕੀ ਰੋਲ ਹੈ ਫਿਰ ਉਹਦੇ ਚ? ਮਾਲਕ ਤਾਂ ਸਾਰਿਆਂ ਦਾ ਸਾਂਝਾ ਹੁੰਦਾਗਾ, ਜਿੰਨਾ ਮੇਰਾ ਹੱਕ ਹੈ ਮਾਲਕ ਦਾ, ਓਨਾ ਹੀ ਇਹਨਾਂ ਦਾ ਮਾਲਕ ਹੈ।
ਤੁਹਾਡਾ ਕੀ ਰੋਲ ਹੈ ਇਸ ਪ੍ਰੋਸੈਸ ਦੇ ਵਿੱਚ ਜੋ ਤੁਸੀਂ ਇਸ ਤਰ੍ਹਾਂ ਅਡੰਬਰ ਰਚਿਆ ਹੋਇਆ, ਇਹ ਅਡੰਬਰ ਦੇ ਵਿੱਚ ਤੁਹਾਡਾ ਕੀ ਰੋਲ ਹੈ ਮਾਲਕ ਨਾਲ?
ਮਾਲਕ ਨਾਲ ਅਸੀਂ ਸੇਵਾ ਕਰਦੇ ਹਾਂ, ਸੇਵਾ ਕਰਦੇ ਹਾਂ, ਮਾਲਕ ਨਾਲ ਜੁੜੇ ਹੋਏ ਹਾਂ।
ਕੀ ਜੋ ਤੁਸੀਂ ਇਲਾਜ ਕਰ ਰਹੇ ਹੋ ਕਿਸ ਤਰੀਕੇ ਨਾਲ ਕਰ ਰਹੇ ਹੋ?
ਅਸੀਂ ਇਲਾਜ ਨਹੀਂ ਕਰਦੇ, ਅਸੀਂ ਇਲਾਜ ਨਹੀਂ ਕਰਦੇ।
ਉਹ ਮਰੀਜ਼ ਆਏ ਆ, ਉਹ ਮਰੀਜ਼ ਨੇ, ਸਾਰੇ ਮਰੀਜ਼ ਨੇ।
ਕਿਹੜਾ ਮਰੀਜ਼? ਸਾਰੇ ਮਰੀਜ਼ ਹੀ ਬੈਠੇ ਆ, ਸਾਰੇ ਦੁਖੀ ਬੈਠੇ ਆ, ਸਾਰੇ ਦੁਖੀ ਬੈਠੇ ਆ।
ਫਿਰ ਤੁਹਾਡੇ ਕੋਲ ਕੀ ਕਰਨ ਆਏ ਆ?
ਸਾਡੇ ਕੋਲੇ ਮਾਲਕ ਕੋਲੇ ਆਏ ਆ, ਜਿਹੜੇ ਮਾਲਕ ਦੀ ਸੇਵਾ ਕਰਦੇ ਆ।
ਕਿਹੜੇ ਮਾਲਕ ਕੋਲੇ? ਨਹੀਂ, ਇੱਥੇ ਮਾਲਕ ਕੋਲੇ ਆ ਕਿ ਤੁਹਾਡੇ ਕੋਲੇ?
ਦੇਖੋ
ਹਾਂ, ਮੇਨ ਪੁਆਇੰਟ ਇੱਕ ਹੀ ਆ।
ਤੁਸੀਂ ਇਹ ਦੱਸੋ ਜੀ, ਇਲਾਜ ਤੁਸੀਂ ਕਿਸ ਤਰੀਕੇ ਨਾਲ ਕਰਦੇ ਹੋ ਉੱਥੋਂ?
ਬੀਬੀ, ਹਜੇ ਨਾ ਤੂੰ ਮੇਰੀ ਗੱਲ ਸੁਣ, ਹੱਥ ਜੇ ਕਰਦੀ ਐ ਵੀ ਜਿਵੇਂ ਤੇਰੇ ਚ ਹੁੰਦੀ ਆ ਕੋਈ ਮਾਂ ਕਾਲੀ ਮਾਤਾ ਤੇ ਐਵੇਂ ਮੇਰੇ, ਹਾਂ, ਤੇ ਫਿਰ ਹੱਥ ਜੇ ਕਰਨ ਵਾਲੇ ਨਾ ਪਖੰਡ ਜੇ
ਦੇਖੋ, ਸਾਡੇ 'ਚ ਕੋਈ ਕਾਲੀ ਮਾਤਾ ਨਹੀਂ ਇਸ ਟਾਈਮ, ਨਹੀਂ
ਇੱਕ ਸਵਾਲ ਪੁੱਛ,
ਨਾ ਕਰ,
ਸਾਡੇ ਕੋਲੇ
ਇੱਕ ਸਵਾਲ।
ਗੱਲ ਕਰ।
ਕੋਈ ਪਖੰਡ ਨਹੀਂ।
ਵੇਖੋ ਫਿਰ ਤੂੰ ਬੰਦਿਆਂ ਨੂੰ ਕਹਿ ਕੇ ਗੱਲ ਕਰ ਆਏ ਆਏ ਜੇ ਇਹ ਲੱਛਣ ਨਹੀਂ ਚੱਲਣੇ।
ਦੇਖੋ, ਮੇਰੀ ਗੱਲ ਸੁਣੋ, ਕੋਈ ਭੈਣ ਬਣ ਕੇ, ਜੇ ਤੁਸੀਂ ਭੈਣ ਬਣ ਕੇ ਕਿਹਾ ਅਸੀਂ ਵੀ ਭਰਾ ਬਣ ਕੇ ਗੱਲ ਕਰ।
ਹਾਂ, ਸਿੱਧੀ ਹੋ ਕੇ ਭੈਣ ਬਣ ਕੇ ਗੱਲ ਕਰ, ਜਿਹੜੇ ਸਵਾਲ ਦਾ ਜਵਾਬ। ਹਾਂ, ਫਿਰ ਸਵਾਲ ਦਾ ਜਵਾਬ ਦਿਓ ਆਪਾਂ ਨਾ, ਕਿਉਂਕਿ ਸਮਾਂ ਸਾਰਿਆਂ ਕੋਲੇ ਕੀਮਤੀ ਹੈ।
ਦੇਖੋ, ਅਸੀਂ ਮੇਰੀ ਗੱਲ ਸੁਣੋ, ਸਾਨੂੰ ਪਤਾ ਵੀ ਆਏ ਸੀ ਲੱਗ ਮਾੜਾ, ਸਾਨੂੰ ਪਤਾ ਵੀ ਤੁਸੀਂ ਟਾਈਮ ਕੱਢ ਕੇ ਸਾਡੇ ਕੋਲੇ ਆਏ ਹੋ, ਠੀਕ ਹੈ ਨਾ?
ਨਹੀਂ, ਸਾਨੂੰ ਏਸੀ ਦੀ ਲੋੜ ਨਹੀਂ, ਲੋੜ ਨਹੀਂ, ਕੋਈ ਗੱਲ ਨਹੀਂ।
ਦੇਖੋ, ਸੰਗਤ ਬੈਠੀ ਆ, ਕੋਈ ਇੱਥੇ ਕਿਸੇ ਤੋਂ ਕੁਝ ਲੈਤਾ ਨਹੀਂ ਜਾਂਦਾ, ਕੋਈ ਮੰਗਿਆ ਨਹੀਂ ਜਾਂਦਾ।
ਮੈਂ ਅਸੀਂ ਤਾਂ ਕਿਹਾ ਹੀ ਨਹੀਂ ਤੁਸੀਂ ਕਿਸੇ ਕਦੋਂ ਕਿਹਾ, ਅਸੀਂ ਕਦੋਂ ਭੈਣੇ ਕਿਹਾ?
ਕੋਈ ਵੀ ਸੰਗਤ ਕਹਦੇ ਆ ਕਿ ਵੀ ਸਾਥੋਂ ਜਾਂ ਮਾਤਾ ਜਾਂ ਬਾਬਾ ਵੀ ਕੋਈ ਇੱਥੇ ਕੁਝ ਲੈ ਰਹੇ ਨੇ, ਸਾਨੂੰ ਨਹੀਂ ਪਤਾ ਹੈਗਾ ਵੀ ਸਾਡੇ ਬਚਨਾਂ ਦੇ ਵਿੱਚੋਂ ਕਿਵੇਂ ਬਚਨ ਹੁੰਦੇ ਆ, ਕਿਵੇਂ ਦੁਨੀਆ ਦਾ ਭਲਾ ਹੁੰਦਾ।
ਭੈਣੇ ਅਸੀਂ ਤਾਂ ਕਹਿੰਦੇ ਨਹੀਂ। ਨਹੀਂ, ਬਚਨ ਇੱਕ ਮਿੰਟ ਧਿਆਨ ਨਾਲ ਸੁਣੋ। ਆਪਾਂ ਮੰਨ ਲਓ ਕਿਸੇ ਦੀ ਦੁਆ ਕਰ ਸਕਦੇ ਹਾਂ, ਹਰ ਇੱਕ ਨੂੰ ਅਧਿਕਾਰ ਹੈ, ਹਰ ਇੱਕ ਸਿੱਖ ਵੀ ਕਰੇ, ਜਿਹੜਾ ਕਿਸੇ ਨੂੰ ਮੰਨਦਾ ਪੂਜਦਾ ਉਹ ਦੁਆ ਕਰੇ ਪ੍ਰਮਾਤਮਾ ਅੱਗੇ, ਸਰਬੱਤ ਦਾ ਭਲਾ ਮੰਗੇ, ਸੰਗਤ ਦਾ ਭਲਾ ਮੰਗੇ।
ਹੂੰ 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 ਹੂੰ।
ਆਪਾਂ ਇੱਥੇ ਤੁਹਾਡੇ ਕੋਲ ਉਹ ਲੋਕ ਵੀ ਆਉਂਦੇ ਹੋਣੇ ਆ ਜਿਹੜੇ ਪੁੱਤ ਲੈਣ ਵਾਲੇ ਵੀ, ਦੁੱਧ ਲੈਣ ਵਾਲੇ ਵੀ, ਘਰ ਦੀ ਬਿਮਾਰੀ ਤੋਂ ਪਰੇਸ਼ਾਨ ਹੋ ਕੇ ਵੀ, ਤੇ ਰੌਲੇ ਰੱਪਿਆਂ ਤੋਂ ਝਗੜਿਆਂ ਤੋਂ ਵੀ ਪਰੇਸ਼ਾਨ ਹੋ ਕੇ ਆਉਂਦੇ ਹੋਣੇ। ਉਹਨਾਂ ਦਾ ਆਪਾਂ ਜਿਹੜਾ ਇਲਾਜ ਕਰਦੇ ਆ ਉਹ ਤੁਸੀਂ ਖੁਦ ਕਰਦੇ ਹੋ ਜਾਂ ਕੋਈ ਤੁਹਾਡੇ 'ਚ ਕੋਈ ਦੈਵੀ ਸ਼ਕਤੀ ਪ੍ਰਗਟ ਹੁੰਦੀ ਹੈ ਫਿਰ ਤੁਹਾਡੇ ਤੋਂ ਇਲਾਜ ਕਰਾਉਂਦੀ ਹੈ? ਤੁਸੀਂ ਜੇ ਕੋਈ ਆਉਂਦਾ ਸਿੱਧਾ ਕਿਉਂ ਨਹੀਂ ਮੱਥੇ ਲਾਉਂਦੇ ਭਗਵਾਨ ਦੇ?
ਦੇਖੋ,
ਤੁਹਾਡੇ ਰਾਹੀਂ ਇੱਕ ਤੁਸੀਂ ਵਿਚੋਲੇ ਬਣ ਕੇ ਉਹਨਾਂ ਦੇ ਕਾਰਜ ਸਵਾਰਦੇ ਹੋ, ਠੀਕ ਹੈ?
ਹੂੰ ਹੂੰ।
ਤੇ ਵਿਚੋਲਾ ਤੁਸੀਂ ਕਿਵੇਂ ਬਣਦੇ ਹੋ? ਵੀ ਕੋਈ ਦੈਵੀ ਸ਼ਕਤੀ ਪ੍ਰਗਟ ਹੁੰਦੀ ਹੈ, ਤੁਹਾਨੂੰ ਕੋਈ ਦੀਂਦਾ ਸਾਹਮਣੇ, ਉਹ ਤੋਂ ਪੁੱਛ ਕੇ ਤੁਸੀਂ ਸੰਗਤ ਨੂੰ ਉਠਾਉਣੇ ਹੋ, ਦੱਸਦੇ ਹੋ?
ਸਾਨੂੰ ਤਾਂ ਜੀ ਕੁਝ ਨਹੀਂ ਪਤਾ ਲੱਗਦਾ ਜਦੋਂ ਸਾਡੇ ਤੇ ਹਾਜ਼ਰੀ ਆਉਂਦੀ ਹੈ ਆਵਾਜ਼
ਨਹੀਂ, ਹਾਜ਼ਰੀ ਆ ਫੇਰ ਲਿਆਓ ਹਾਜ਼ਰੀ।
ਹਾਂਜੀ, ਹੁਣ ਲਿਆਓ,
ਆਪਾਂ ਮੈਂ ਤੁਹਾਡੇ ਤੇ ਹਾਜ਼ਰੀ ਲੱਗੀ ਸੀ ਨਾ, ਤੇ ਲੱਗੀ ਸੀ ਨਾ,
ਦੇ। ਹੂੰ ਹੂੰ
ਹੁਣ ਲਿਆਓ।
ਮੈਨੂੰ ਵੇਖ ਕੇ ਟਿਕੇ ਤੁਸੀਂ ਫਿਰ ਵੀ ਨਹੀਂ।
ਹੂੰ।
ਤੁਹਾਨੂੰ ਤੁਸੀਂ ਬੇਬੀ ਕਾਲੀਆਂ ਅੱਖਾਂ ਦੇਖ ਵੀ ਲਿਆ ਵੀ ਆਇਆ singh, ਹਨਾ? ਇੱਕ ਟਿਕੇ, ਇੱਕ ਮਿੰਟ ਭੈਣੇ, ਇੱਕ ਮਿੰਟ।
ਸਾਨੂੰ ਕੁਝ ਨਹੀਂ ਪਤਾ ਵੀ ਤੁਸੀਂ ਖੜੇ ਹੋਗੇ।
ਨਹੀਂ ਨਹੀਂ, ਇਹ ਗੱਲਾਂ ਇਹ ਤਾਂ ਐਵੇਂ ਗੱਲਾਂ ਜੀ, ਵੀਡੀਓ 'ਚ ਸਾਰਾ ਕੁਝ ਪ੍ਰੂਫ
ਹੂੰ।
ਤੁਸੀਂ
ਹੈ। ਫਿਰ ਆਏ ਤੇ ਫਿਰ ਵੀ ਤੁਸੀਂ ਉਹ ਆਇਆ ਤੁਰੇ ਫਿਰਦੇ ਆ ਘੁੰਮਣ ਘੇਰੀਆਂ 'ਚ, ਹਨਾ? ਅਸੀਂ ਤੁਹਾਨੂੰ ਰੋਕ ਲਿਆ, ਉਹ ਕਿਹੜੀ ਚੀਜ਼ ਸੀ ਤੁਹਾਨੂੰ ਤੋਰ ਰਹੀ ਸੀ?
ਉਹ ਤਾਂ ਮਾਲਕ ਦੀ ਕਿਰਪਾ,
ਨਹੀਂ, ਕਿਰਪਾ ਤਾਂ ਸਾਡੇ ਤੇ ਵੀ ਹੈ।
ਬੀਬਾ ਜੇਕਰ ਬੀਬਾ ਜੇ ਮਾਲਕ, ਦੇਖੋ ਸੰਗਤ ਦਾ ਮਾਲਕ ਨਾਲ ਰਿਸ਼ਤਾ, ਪੈਰਾਂ 'ਚ ਝਾਂਜਰਾਂ, ਚੂੜਾ, ਆ ਸਾਰਾ ਤੇਰਾ ਵੱਖਰੀ ਦਾ ਪਹਿਰਾਵਾ ਇੱਕ ਤਰ੍ਹਾਂ ਦਾ ਕਿਉਂ ਆ?
ਕਿਰਪਾ ਮਾਲਕ ਦੀ। ਹੂੰ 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 ਹੂੰ।
ਵਿਸ਼ੇਸ਼ ਕਿਉਂ ਹੋ ਤੁਸੀਂ ਉਹਨਾਂ 'ਚ ਫਿਰ? ਜੇ ਮਾਲਕ ਹੋ ਉਹਨਾਂ ਵਰਗੇ ਹੋ ਤੁਸੀਂ,
ਦੇਖੋ ਸਾਡਾ,
ਇਹ ਪੈਰਾਂ 'ਚ ਝਾਂਜਰਾਂ ਇਹ ਪਾ ਇੱਕ ਵੱਖਰਾ ਬੇਸ ਤੁਹਾਡਾ ਵੱਖਰਾ ਕਿਉਂ ਹੈ?
ਦੇਖੋ ਮੇਰੀ ਗੱਲ ਸੁਣੋ, ਹੁਣ ਤੁਸੀਂ ਇਹ ਦੇਖ ਲਓ ਵੀ ਕੋਈ ਇਹ ਨਹੀਂ ਵੀ ਸਾਡੀ ਕੋਈ ਉਮਰ ਜ਼ਿਆਦਾ ਗਈ, ਅਸੀਂ ਇਹ ਚੀਜ਼ ਦੇ ਘੁੰਗਰੂ ਪਾਏ, ਇਹ ਬਾਣਾ ਪਾਇਆ।
ਕਿਉਂ ਬੀਬਾ, ਸਾਡੇ ਸਪਸ਼ਟ ਜੀ ਗੱਲ ਦੱਸਾਂ ਬੀਬਾ, ਜੋ ਤੁਸੀਂ ਕਰ ਰਹੇ ਹੋ ਇਹ ਗੈਰ ਕਾਨੂੰਨੀ ਹੈ, ਅਪਰਾਧ ਹੈ ਕਾਨੂੰਨੀ ਧਾਰਾ ਮੁਤਾਬਕ।
ਦੇਖੋ ਦੇਖੋ, ਗੱਲ ਸੁਣੋ। ਹੂੰ ਹੂੰ ਠੀਕ ਹੈ, ਠੀਕ ਹੈ।
ਤੁਸੀਂ ਇੱਥੇ ਹੀ ਬੈਠ ਕੇ ਆਪਣੇ ਇਸ ਜੋ ਗੁੰਮਰਾਹ ਕਰ ਰਹੇ ਹੋ ਉਹਨਾਂ ਲੋਕਾਂ ਨੂੰ, ਭੋਲੇ ਭਾਲੇ ਲੋਕਾਂ ਗੁੰਮਰਾਹ ਹੋਇਆ ਮਰੀਜ਼ ਹੈ, ਜੇਕਰ ਉਹਨਾਂ ਨੂੰ ਤੁਸੀਂ ਇੱਥੇ ਹੀ ਮੰਨਦੇ ਹੋ ਜਾਂ ਫਿਰ ਅਸੀਂ ਮਤਲਬ ਕਿ ਕਾਨੂੰਨੀ ਕਾਰਵਾਈ ਵਾਲੇ ਪਾਸੇ ਚੱਲੀਏ, ਥਾਣੇ ਚੱਲੀਏ।
ਹੂੰ ਤੁਸੀਂ ਐਂ ਕਰੋ, ਨਹੀਂ ਤੁਸੀਂ ਐਂ ਗੱਲ ਸੁਣੋ।
ਸਪਸ਼ਟ ਜੀ ਗੱਲਬਾਤ। ਹਾਂ,
ਪਹਿਲਾ ਨੰਬਰ ਤਾਂ ਜਿਹੜੀ ਸੰਗਤ ਬੈਠੀ ਆ, ਅਸੀਂ ਇੱਥੇ ਬੈਠੇ ਆ।
ਉਹ ਸੰਗਤ ਤਾਂ ਤੇਰੀ ਗੁੰਮਰਾਹ ਕੀਤੀ ਹੋਈ ਹੈ, ਐਵੇਂ
ਸੰਗਤ, ਹਾਂ
ਕਿਉਂ ਕਿਉਂ
ਦਿਮਾਗ ਖਰਾਬ ਕਰੇਂਗੀ ਬੀਬਾ।
ਹਾਂ,
ਨਹੀਂ ਗਰਮਾ, ਅਸੀਂ ਕਿਹੜਾ ਸੱਦ ਕੇ ਲੈ ਕੇ ਆਏ,
ਇੱਕ ਮਿੰਟ ਭੈਣੇ,
ਇੱਕ ਮਿੰਟ ਗੱਲ ਸੁਣ।
ਕਿਸੇ ਤੋਂ ਜਾਣਦੇ ਆ।
ਭੈਣੇ,
ਉਹ ਤਾਂ ਬੇਸ਼ਰਮ ਲੋਕ ਹੈ,
ਭੈਣੇ,
ਇੱਕ ਮਿੰਟ, ਇੱਕ ਮਿੰਟ ਬਾਬਾ ਜੀ, ਇੱਕ ਮਿੰਟ।
ਅਸੀਂ ਉਹਨਾਂ ਨੂੰ ਕਹਿੰਦੇ ਭੇਡਾਂ ਹੈ।
ਇੱਕ ਮਿੰਟ ਭੈਣੇ, ਗੱਲ ਸੁਣੀ।
ਇੱਕ ਮਿੰਟ ਜੀ,
ਇੱਕ ਤਾਂ ਜਦੋਂ ਤੁਸੀਂ ਸਿਰ ਘੁਮਾਉਂਦੇ ਹੋ, ਉਹ ਕੌਣ ਘੁਮਾਉਂਦਾ ਤੁਹਾਡਾ ਸਿਰ?
ਹਾਂ
ਕੀ ਆਉਂਦਾ ਤੁਹਾਡੇ 'ਚ?
ਦੇਖੋ, ਜਦੋਂ ਸਾਡਾ ਸਿਰ ਘੁੰਮਦਾ ਸਾਨੂੰ ਉਸ ਟਾਈਮ ਤੇ ਕੁਝ ਨਹੀਂ ਪਤਾ ਲੱਗਦਾ ਹੈਗਾ।
ਹੂੰ ਹੂੰ ਹੂੰ
ਅਗਰ ਅਸੀਂ ਨਹੀਂ ਗੱਦੀ ਤੇ ਬੈਠਦੇ ਤਾਂ ਸਾਡਾ ਜਿਵੇਂ ਕਿ ਸਰੀਰ ਡਾਊਨ ਹੋ ਜਾਂਦਾ, ਜਿਵੇਂ ਕਿ ਬੁਖਾਰ ਹੋ ਗਿਆ ਜਾਂ ਉੱਠਿਆ ਨਹੀਂ ਜਾਂਦਾ।
ਹੂੰ ਹੂੰ ਹੂੰ
ਸਾਨੂੰ ਹਰ ਹੀਲੇ ਹੀ ਉੱਥੇ ਮਾਲਕ ਦੇ ਦਰਬਾਰ ਦੇ ਵਿੱਚ ਬੈਠਣਾ ਪੈਂਦਾ ਹੀ ਪੈਂਦਾ,
ਹੂੰ।
ਨਹੀਂ ਬੈਠੋ।
ਸੇਵਾ ਕਰਨੀ ਹੀ ਪੈਂਦੀ ਆ।
ਸਿਰ ਘੁਮਾ ਲਿਆ ਤੁਸੀਂ, ਸਿਰ ਕਿਹੜਾ ਦਿਨ ਹੁੰਦਾ? ਹਰ ਟਾਈਮ ਹੀ ਇੱਥੇ ਪੈਰੀਂ ਹੱਥ ਲਾ ਕੇ ਆਉਂਗਾ ਵੀ ਇਹ ਕਰਨੇ ਵਾਲੇ ਸੰਤ ਨੇ।
ਠੀਕ ਹੈ।
ਮੇਰੇ ਨਾਨੇ ਦਾ ਨਾਮ ਦੱਸ ਦਿਓ, ਮੇਰੀ ਗੱਡੀ ਦਾ ਨੰਬਰ ਦੱਸ ਦਿਓ, ਬਾਬਾ ਜੀ ਦੇ ਮੋਬਾਈਲ ਦਾ ਪੈਟਰਨ ਖੋਲ ਦਿਓ।
ਤੁਸੀਂ
ਦੀ ਰਸਨਾ ਚੋਂ ਦਿੰਦੇ ਹੋ ਜਾਂ ਕੋਈ ਤੁਹਾਨੂੰ ਚਾਨਣਾ ਦਿੰਦਾ ਦੇਵੀ ਦੇਵਤਾ ਵੀ ਐਂ ਕਰਕੇ ਇਹਦੇ ਕਣ ਪਾਓ, ਇਹਦੇ ਬੱਚਾ ਹੋ ਜਾਊਗਾ, ਇਹਦੇ ਪਾ ਕਰੋ?
ਅਸੀਂ ਤਾਂ ਜੀ ਦੇਖੋ ਅਗਲੇ ਨੂੰ ਕਹਿ ਦਿੰਦੇ ਆ ਜਦੋਂ ਕੋਈ ਪੁੱਛਦਾ, ਅਸੀਂ ਕਹਿ ਦਿੰਦੇ ਹਾਂ ਆਪਦੇ ਕੋਲ ਕਹਿੰਦੇ।
ਤੁਸੀਂ ਆਪਦੇ ਕੋਲੋਂ ਕਹਿੰਦੇ ਹੋ? ਅੱਛਾ ਚਲੋ, ਧਰਮ ਵੇਖੋ ਕਿੰਨਾ ਪਿਆਰਾ ਹੈ।
ਹੂੰ
ਜਿਨ੍ਹਾਂ ਪੀਰਾਂ ਫਕੀਰਾਂ, ਜਿਨ੍ਹਾਂ ਦੇਵੀ ਦੇਵਤਿਆਂ ਦੀਆਂ ਮੁਸ਼ੱਕਤਾਂ ਕਮਾਈਆਂ ਦੇ ਸਦਕੇ ਇੱਕ ਧਰਮ ਦਾ ਟਿਕਾਊ ਹੈ, ਤੁਸੀਂ ਧਰਮ ਦੀ ਆੜ ਵਿੱਚ ਪਖੰਡ ਕਰਦੇ ਹੋ, ਇਹ ਬੰਦ ਕਰੋਗੇ ਜਾਂ ਨਹੀਂ?
ਕਰ ਦਾਂਗੇ ਬਾਬਾ ਜੀ, ਅਸੀਂ ਤਾਂ ਅੱਜ ਹੀ ਕਹਿੰਦੇ ਤੁਹਾਨੂੰ, ਦੇਖੋ।
ਕਰ ਦਾਂਗੇ ਜੀ, ਸਾਨੂੰ ਕੋਈ ਨਹੀਂ। ਦੇਖੋ ਅਸੀਂ ਤਾਂ ਅੱਜ ਹੀ ਕਹਿੰਦੇ ਆ ਵੀ
ਤੈਨੂੰ ਮੈਂ ਕਿਹਾ ਨਹੀਂ, ਮੇਰੀ ਗੱਲ ਉਹਦੇ ਤੇਰੀ
ਵੀਰੇ, ਤੂੰ ਨਾ ਵਿੱਚ ਬੋਲ ਯਾਰ, ਪਾਉਣ ਉਹ ਲਾਉਂਦੇ, ਤੂੰ ਨਹੀਂ ਲਾਉਂਦਾ। ਜੇ ਤੂੰ ਵੀ ਲਾਉਂਦਾ ਤਾਂ ਬੋਲ ਪਾ ਫੇਰ।
ਧਰਮ ਦੀ ਆੜ ਵਿੱਚ ਜਿਹੜਾ ਪਖੰਡ ਕਰਦੇ ਹੋ ਬੰਦ ਕਰੋਗੇ ਜਾਂ ਨਹੀਂ?
ਬਸ ਜੀ ਬੰਦ ਆ।
ਸੰਗਤ ਨੂੰ ਸਾਰੀ ਨੂੰ ਇਹ ਗੱਲ ਕਹੋ ਵੀ ਬੀਬਾ ਜੀ ਅੱਜ ਸਾਡੇ ਘਰ ਆ ਗਏ ਹੋ, ਅੱਜ ਅੱਗੇ ਤੋਂ ਸਾਡੇ ਘਰ ਨਹੀਂ ਆਉਣਾ, ਮੈਂ ਕਿਸੇ ਨੂੰ ਪੁੱਛ ਨਹੀਂ ਦੇਣੀ, ਠੀਕ ਹੈ?
ਠੀਕ ਹੈ, ਬਸ ਠੀਕ, ਬਸ ਠੀਕ ਹੈ,
ਆਪਦੇ ਘਰੇ ਤੂੰ ਜੋਤ ਬੱਤੀ ਜਿਹਦੀ ਮਰਜ਼ੀ ਲਾ, ਸਾਨੂੰ ਕੋਈ
ਠੀਕ, ਬਸ ਠੀਕ ਹੈ,
ਬਸ ਠੀਕ
ਇਤਰਾਜ਼ ਨਹੀਂ।
ਠੀਕ ਹੈ, ਠੀਕ ਹੈ,
ਬਸ।
ਬਸ ਠੀਕ ਹੈ।
ਬਸ ਬਸ ਠੀਕ ਹੈ ਜੀ।
ਚਲੋ ਬਾਬਾ ਜੀ।
ਵਾਹਿਗੁਰੂ ਜੀ ਕਾ।
ਨਹੀਂ ਅਸੀਂ ਨਹੀਂ ਕਹਿੰਦੇ ਜੀ, ਅਸੀਂ ਨਹੀਂ ਕਹਿੰਦੇ ਵੀ ਮਤਲਬ ਕਿ ਅਸੀਂ ਸੰਗਤ ਬੁਲਾਉਣੀ ਆ,
ਹਾਂਜੀ, ਨਹੀਂ ਨਹੀਂ, ਤੁਸੀਂ ਸੰਗਤ ਨੂੰ ਕਹੋ ਨਹੀਂ
ਅਸੀਂ ਕਹਾਂਗੇ।
ਹਾਂ ਜੀ,
ਨਹੀਂ ਨਹੀਂ ਵੀ ਭਾਈ ਅੱਜ ਜਿਹੜੇ ਆ ਗਏ ਹੋ ਠੀਕ ਹੈ, ਗਾਂਹ ਤੋਂ ਸਾਡੇ ਘਰੇ ਤੁਸੀਂ ਪੁੱਛ ਲੈਣ ਵਾਸਤੇ ਨਹੀਂ ਆਉਣਾ,
ਜੇ ਮੇਰੇ ਕੋਈ ਨਹੀਂ ਆਉਂਦਾ,
ਬਸ ਠੀਕ ਹੈ ਜੀ।
ਬਸ ਠੀਕ ਹੈ, ਠੀਕ ਹੈ,
ਤੇ ਜੋਤ ਬੱਤੀ ਜਿਹੜੀ ਤੁਸੀਂ ਆਪਦੇ ਘਰੇ ਲਾਉਣੇ ਹੋ ਸਾਨੂੰ ਉਹਦੇ 'ਚ ਕੋਈ ਇਤਰਾਜ਼ ਨਹੀਂ,
ਜਿਹਨੂੰ ਮਰਜ਼ੀ ਮੰਨਦੇ ਹੋ।
ਬਸ ਠੀਕ, ਠੀਕ।
ਸਾਡੇ ਵੱਲੋਂ ਕੱਟੇ ਪੂਜੀ ਜਦੋਂ। ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ, ਬੋਲੋ ਬਾਬਾ ਜੀ।
ਬਾਬਾ ਜੀ, 10
ਵਾਹਿਗੁਰੂ।
ਇੱਕ ਬੇਨਤੀ ਸੁਣ ਲਓ ਜੀ।
ਪਾਤਸ਼ਾਹੀਆਂ ਨੇ ਅੰਦਰ ਫੋਟੋਆਂ ਲਾਈਆਂ ਨੇ ਅੰਦਰ।
ਉਹ ਲਾ ਲੈਣੇ ਜੀ, ਇਹ ਤੋਂ ਲਵਾਉਣੇ ਆ।
ਹਾਂਜੀ।
ਲਾਓ ਬੀਬੀ।
ਉਹ ਬਾਬਾ ਜੀ, ਉਹ ਤਾਂ ਸਾਡੇ ਗੁਰੂ ਨੇ ਜੀ।
ਨਹੀਂ ਨਹੀਂ ਨਹੀਂ, ਉੱਥੇ ਗੁਰੂ ਵਾਲਾ
ਨਹੀਂ ਵੀਰੇ, ਨਾ
ਫਿਰ ਤੁਸੀਂ
ਇੱਕ ਤੇ ਰਹੋ। ਅਸੀਂ ਬਾਬਾ ਜੀ ਇੱਕ
ਨਾ ਨਾ, ਇੱਕ ਮੇਰੀ ਜਿਹੜੀ ਗਲਤ ਹੈ ਗਲਤ।
ਭੈਣ ਹੈ, ਸਾਡੇ ਭੈਣ ਭਰਾ, ਤੁਸੀਂ ਸਾਡੇ ਮਾਪੇ ਹੋ, ਵੱਡੇ ਵਡੇਰੇ ਹੋ, ਸਾਡੀਆਂ ਭੈਣਾਂ ਹੋ।
ਕਈ ਵਾਰੀ ਨਾ ਭੈਣਾਂ ਘਰੇ ਦੱਸ ਕੇ ਨਹੀਂ ਆਉਂਦੀਆਂ, ਹੁਣ ਜਿਨ੍ਹਾਂ ਦੇ ਮੂੰਹ ਲੁਕੇ ਆ ਨਾ, ਇਹ ਸੁਣ ਲਓ ਮੇਰੀ ਗੱਲ, ਇਹ ਵੀਡੀਓ ਇੰਟਰਨੈਟ ਤੇ ਚੜ ਜਾਣੀ ਹੈ ਤੇ ਫਿਰ ਤੁਹਾਡੇ ਘਰਾਂ 'ਚ ਪੈਂਦੇ ਆ ਕਲੇਸ਼। ਫਿਰ ਤੁਸੀਂ ਸਾਡੇ ਵਰਗਿਆਂ ਨੂੰ ਫੋਨ ਲਾਉਂਦੇ ਹੋ ਵੀ ਬਾਬੇ ਫਲਾਨੇ ਨੇ ਸਾਡੇ ਘਰੇ ਲੜਾਈ ਪਵਾਤੀ, ਸਾਡਾ ਮੁੰਡਾ ਸਾਨੂੰ ਕੁੱਟਣ ਲੱਗ ਗਿਆ, ਸਾਡੀ ਕੁੜੀ ਘਰੋਂ ਭੱਜ ਗਈ। ਇਹੋ ਜਿਹੇ ਕਲੇਸ਼ ਤੁਸੀਂ ਸਾਡੇ ਕੋਲੇ ਲੈ ਕੇ ਆਉਣੇ ਹੋ ਜਾਂ ਗੁਰੂ ਦੀਆਂ ਲਾਡਲੀਆਂ ਫੌਜਾਂ ਕੋਲੇ ਲੈ ਕੇ ਆਉਣੇ ਹੋ। ਇਹ ਜਿਹੜਾ ਸਭ ਪਖੰਡਵਾਦ ਹੈ, ਜਿਹੜੇ ਕਮਾਈ ਵਾਲੇ ਫਕੀਰ ਹੁੰਦੇ ਆ ਨਾ, ਜਿਨ੍ਹਾਂ ਦੀ ਇਹ ਗੱਦੀ ਲਾਉਂਦੇ ਆ ਬਾਬਾ ਗੁੱਗਾ ਪੀਰ ਜੀ, ਉਹਨਾਂ ਦੀ ਬਹੁਤ ਵੱਡੀ ਕਮਾਈ ਹੋ ਸਕਦੀ ਹੈ। ਅਸੀਂ ਉਹਨਾਂ ਨੂੰ ਕੋਈ ਮਾੜਾ ਲਫ਼ਜ਼ ਨਹੀਂ ਬੋਲਦੇ, ਉਹ ਸਤਿਕਾਰਯੋਗ ਸ਼ਬਦ ਨੇ ਸਾਡੇ ਉਹਨਾਂ ਲਈ। ਦੇਵੀ ਦੇਵਤੇ ਜਾਂ ਪੀਰ ਫਕੀਰ ਉਹਨਾਂ ਦੇ ਲਈ ਸਤਿਕਾਰਤ ਸ਼ਬਦ ਨੇ। ਇਹ ਉਹਨਾਂ ਦੀ ਆੜ ਵਿੱਚ ਤੁਹਾਡੇ ਲੋਕਾਂ ਨਾਲ ਜਿਹੜੇ ਹੈਗੇ ਲੋਕਾਂ ਨੂੰ ਗੁੰਮਰਾਹ ਕਰਦੇ ਆ, ਪਖੰਡ ਕਰਕੇ ਠੱਗੀਆਂ ਮਾਰਦੇ ਆ। ਇੱਥੇ ਕਈ ਲੋਕ ਬੈਠੇ ਵੀ ਹੋਣੇ ਆ, ਮੈਨੂੰ ਬਹੁਤ ਫੋਨ ਆਉਂਦੇ ਆ ਵੀ ਸਾਡੇ ਤੋਂ 50,000 ਲੈ ਗਿਆ, ਕੋਈ ਲੱਖ ਲੈ ਗਿਆ, ਕੋਈ 20 ਲੈ ਗਿਆ, ਕੋਈ 10 ਲੈ ਗਿਆ। ਠੀਕ ਹੈ, ਜਿਹੜੇ ਗੁੱਗੇ ਪੀਰ ਦੀ ਇਹ ਬੀਬੀ ਗੱਦੀ ਲਾਉਂਦੀ ਹੈ, ਇਸ ਬੀਬੀ ਨੂੰ ਗੁੱਗੇ ਪੀਰ ਦੇ ਪਿਓ ਦਾ ਨਹੀਂ ਪਤਾ ਵੀ ਨਾਂ ਕੀ ਹੈ। ਸਾਨੂੰ ਆਪਣੇ ਇਸ਼ਟ ਦੇ ਪਿਓ ਦਾ ਨਾਂ ਨਹੀਂ ਪਤਾ। ਅਸੀਂ ਤੁਹਾਡੇ ਲੋਕਾਂ ਨੂੰ ਕਿੱਥੋਂ ਪੜ੍ਹ ਲਾਂਗੇ, ਤੁਹਾਡੇ ਲੋਕਾਂ ਦੀਆਂ ਦਿਲਾਂ ਦੀਆਂ ਕਿੱਥੋਂ ਜਾਣ ਲਾਂਗੇ? ਇਹੋ ਜਿਹੇ ਬਾਬੇ ਦੀ ਮੈਂ ਇੱਕ ਛੋਟੀ ਜਿਹੀ ਗੱਲ ਦੱਸਦਾ, ਫਿਰ ਮੈਂ ਸਮਾਪਤੀ ਕਰਨੀ ਹੈ। ਇਹੋ ਜਿਹਾ ਬਾਬਾ ਕੋਈ ਪਿੰਡ 'ਚ ਜਗਰਾਤਾ ਲਾਉਣ ਜਾਂ ਦੀਵਾਨ ਲਾਉਣ ਆ ਗਿਆ ਤੁਹਾਡੇ ਪਿੰਡਾਂ 'ਚ, ਉਹ ਕਿਸੇ ਪੜ੍ਹੇ ਲਿਖੇ ਬੱਚੇ ਨੂੰ ਪੁੱਛਦਾ, ਕਹਿੰਦਾ ਵੀ ਪੁੱਤ ਇੱਥੇ ਦੀਵਾਨ ਲੱਗਣਾ, ਜਗਰਾਤਾ ਲੱਗਣਾ, ਕਿਹੜੇ ਪਾਸੇ ਆ? ਉਹ ਮੁੰਡਾ ਕਹਿੰਦਾ ਜੀ ਉਹ ਸਾਹਮਣੇ ਜਾ ਕੇ ਉੱਥੋਂ ਐ ਨੂੰ ਮੁੜ ਕੇ ਸਾਹਮਣੇ ਟੈਂਟ ਲੱਗਾ। ਉਹ ਕਹਿੰਦਾ ਪੁੱਤ ਵੀ ਤੂੰ ਵੀ ਆਈ, ਤੈਨੂੰ ਅਸੀਂ ਸੱਚਖੰਡ ਦਾ ਰਾਹ ਵਿਖਾਵਾਂਗੇ। ਉਹ ਪੜ੍ਹਿਆ ਲਿਖਿਆ ਬੱਚਾ ਕਹਿੰਦਾ ਵੀ ਰਾਹ ਤਾਂ ਤੈਨੂੰ ਇਹ ਨਹੀਂ ਪਤਾ ਵੀ ਦੀਵਾਨ ਕਿੱਥੇ ਲੱਗਣਾ, ਵੀ ਸੱਚਖੰਡ ਦਾ ਰਾਹ ਕਿੱਥੋਂ ਵਿਖਾਏਗਾ? ਇਹ ਲੋਕ ਆਪਾਂ ਨੂੰ ਕਰਦੇ ਗੁੰਮਰਾਹ। ਇਹ ਬੀਬੀ ਸਾਰਾ ਕੁਝ ਉੱਥੇ ਮੰਨੀ ਆ, ਇੱਥੇ ਦਿੰਦੀ ਸੀ ਹੇਲੀਆਂ ਆਏ ਵੀ ਜਿਵੇਂ ਇਹਦੇ ਚ ਕੋਈ ਪੀਰ ਕੋਈ ਦੇਵੀ ਦੇਵਤਾ ਪ੍ਰਵੇਸ਼ ਹੋਇਆ।
ਬਾਬਾ ਜੀ ਮਾੜੇ ਸਾਈਡ ਤੇ ਹੋਇਓ, ਉਹ ਕੀ ਬਣਿਆ ਆ ਨਾਲ ਬਾਥਰੂਮ ਬਣਿਆ, ਇਹ ਵੀ ਬੇਅਦਬੀ ਆ।
ਜਦੋਂ ਅਸੀਂ ਆਏ ਆ ਟੇਢੀ ਅੱਖ ਨਾਲ ਵੇਖਿਆ ਇਹਨੇ, ਉਦੋਂ ਵੀ ਸੀ ਵੀ ਆ ਗਏ ਸਿੰਘ, ਇਹ ਟਲੀ ਨਹੀਂ ਤੇ ਸਾਹ ਇਹਦਾ ਥੱਲੇ ਦਾ ਥੱਲੇ, ਉੱਤੇ ਦਾ ਉੱਤੇ। ਚਲੋ ਸਾਡੀ ਭੈਣ ਅਸੀਂ ਗੱਲਬਾਤ ਕੀਤੀ ਹੈ, ਇਹਨੇ ਸਾਰਾ ਕੁਝ ਮੰਨਿਆ ਵੀ ਕੋਈ ਮੇਰੇ ਚ ਪੀਰ ਫਕੀਰ ਦੇਵੀ ਦੇਵਤਾ ਨਹੀਂ ਆਉਂਦਾ, ਮੈਂ ਧਰਮ ਦੀ ਆੜ ਵਿੱਚ ਲੋਕਾਂ ਨੂੰ ਗੁੰਮਰਾਹ ਕਰ ਰਹੀ ਹਾਂ, ਪਖੰਡ ਕਰ ਰਹੀ, ਪਖੰਡ ਨੂੰ ਬੜਾਵਾ ਦੇ ਰਹੀ ਹਾਂ। ਸੋ ਇਹ ਬੀਬੀ ਵੱਲੋਂ ਬੇਨਤੀ ਹੁਣ ਅਸੀਂ ਕਰਾਉਣੀ ਹੈ।
ਜੋ ਇਹ ਸਿਰ ਮਾਰਦੀ ਹੈ।
ਉਹ ਤਾਂ ਐ ਸਿਰ ਤਾਂ ਮਾਰੇ ਨਹੀਂ।
ਚੱਲ ਬੀਬੀ, ਪਹਿਲਾਂ ਬੋਲ, ਜਿਹੜੇ ਜਿਹੜੇ ਤੂੰ ਬਚਨ ਕੀਤੇ ਸੰਗਤ ਨੂੰ ਬੋਲ, ਫਿਰ
ਸਾਰੇ ਚੁੱਪ ਕਰ ਜਾਓ, ਸਾਰਿਆਂ ਨੂੰ ਬੇਨਤੀ ਹੋਣਾ। ਪਹਿਲੇ ਬਾਈ ਜੀ ਤੁਸੀਂ ਪਿੱਛੇ ਹੋ, ਪਿੱਛੇ ਹੋ ਵੀਰੇ, ਪਿੱਛੇ ਹੋ।
ਸੰਗਤ ਨੂੰ ਬੇਨਤੀ ਹੈ ਵੀ ਅੱਜ ਤੱਕ ਇੱਥੇ ਗੱਦੀ ਨਹੀਂ ਚੱਲੂਗੀ, ਠੀਕ ਹੈ?
ਇਹ ਪਖੰਡ ਸੀ।
ਦੇਖੋ ਜੀ, ਸਾਡੇ 'ਚ ਕੋਈ ਬਾਬਾ ਨਹੀਂ, ਕੋਈ ਮਾਤਾ ਨਹੀਂ, ਕੋਈ ਦੇਵੀ ਨਹੀਂ।
ਸੁਣ ਲਓ ਭੈਣੋ।
ਸੁਣ ਲਓ ਬਾਈ, ਅੰਦਰ ਅਸੀਂ ਤੁਹਾਨੂੰ ਕੋਈ ਡਰਾਇਆ ਧਮਕਾਇਆ, ਕੋਈ ਮਾਰਿਆ, ਮੰਦਾ ਕੋਈ ਬੋਲ ਬੋਲਿਆ ਨਹੀਂ?
ਨਹੀਂ ਨਹੀਂ ਨਹੀਂ।
ਜੇਕਰ ਤੁਹਾਡੇ ਹੁਣ ਵੀ ਸੰਗਤ ਬੈਠੀ ਹੈ ਜੋ ਆਸ ਲੈ ਕੇ ਆਈ ਹੈ, ਜੇਕਰ ਤੁਹਾਡੇ 'ਚ ਕੋਈ ਕਰਾਮਾਤ ਹੈ ਹੁਣ ਵੀ ਦਿਖਾ ਦਿਓ।
ਦੇਖੋ ਸੰਗਤ ਨੂੰ ਇਹ ਵੀ ਪੁੱਛੋ ਜੀ, ਦੇਖੋ ਜੀ ਸੰਗਤ ਨੂੰ ਇਹ ਵੀ
ਯਾਰ
ਜੇ
ਪੁੱਛ ਲਓ।
ਵੀਰ, ਹੋਰ ਸਵਾਲ ਦਾ ਜਵਾਬ ਨਹੀਂ, ਜੋ ਅਸੀਂ ਪੁੱਛਦੇ ਜਵਾਬ ਉਸ ਦਾ ਹੀ ਹੈ।
ਤੁਹਾਡੇ 'ਚ ਕੋਈ ਦੇਵੀ ਦੇ ਨਹੀਂ ਨਹੀਂ, ਜੇਕਰ ਤੁਹਾਡੇ 'ਚ ਕੋਈ ਦੇਵੀ ਦੇਵਤਾ ਆਉਂਦਾ ਤਾਂ ਹੁਣ ਵੀ ਹੋ ਸਕਦਾ ਬੀਬੀਆਂ ਨੂੰ ਇਹੋ ਵੀ ਤੁਹਾਨੂੰ ਘੂਰਿਆ ਹੋਵੇ।
ਸੰਗਤ ਸੰਗਤ ਇੰਨੀ ਆਉਂਦੀ ਆ, ਸੰਗਤ ਨੂੰ ਅਸੀਂ ਕਿਸੇ ਨੂੰ ਇਹ ਨਹੀਂ ਕਹਿੰਦੇ ਵੀ ਮਤਲਬ ਵੀ ਇੱਥੇ ਆਹ ਲੈ ਕੇ ਆਓ, ਇੱਥੇ ਆਹ ਲੈ ਕੇ ਆਓ, ਕਿਸੇ ਤੋਂ
ਤੁਹਾਡੇ 'ਚ ਆਉਂਦਾ ਜਾਂ ਨਹੀਂ ਆਉਂਦਾ ਜੀ? ਨਹੀਂ ਨਹੀਂ, ਤੁਸੀਂ ਚੁੱਪ ਰਹੋ ਜੀ।
ਅਸੀਂ ਤਾਂ ਦੱਸ ਹੀ ਦਿੱਤਾ ਜੀ, ਦੱਸ ਹੀ ਦਿੱਤਾ ਉਹ ਤਾਂ ਦੱਸ ਹੀ ਦਿੱਤਾ ਆ।
ਮੂੰਹ ਨਾ ਵਿੱਚ ਬੋਲ ਵੀਰੇ। ਹਾਂਜੀ, ਫਿਰ ਤੁਸੀਂ ਸੰਗਤ ਨੂੰ ਦੱਸੋ ਵੀ ਮੈਂ ਪਖੰਡ ਕਰਦੀ ਸੀ ਅੱਗੇ ਤੋਂ।
ਪਿੱਛੇ ਬੋਲੋ ਇੱਧਰ, ਉਹ ਭੈਣ ਟਾਈਮ ਨਾ ਖਰਾਬ ਕਰੋ।
ਹਾਂ, ਸੰਗਤ ਨੂੰ ਦੱਸੋ
ਦੇਖੋ ਜੀ, ਅਸੀਂ ਕੋਈ ਸਾਡੇ ਚ ਬਾਬਾ ਨਹੀਂ, ਕੋਈ ਮਾਤਾ ਨਹੀਂ, ਕੁਛ ਨਹੀਂ ਹੈਗਾ ਜੇ ਅਸੀਂ ਕਹੀਏ।
ਅੱਗੇ ਤੋਂ ਚੌਂਕੀ ਲਾਉਂਗੇ ਕਿਸੇ ਕੋਈ ਇਹਨਾਂ ਦਾ ਇਲਾਜ ਹੈਗਾ ਤੁਹਾਡੇ ਕੋਲ?
ਅਸੀਂ ਨਹੀਂ, ਅਸੀਂ ਚੌਂਕੀ ਨਹੀਂ ਲਾਉਂਦੇ।
ਹੈਗੀ ਕੋਈ ਕਰਾਮਾਤ? ਹੋ ਸਕਦਾ ਜੇ ਕਿਸੇ
ਦੇਖੋ ਜੀ, ਸਾਡੇ ਕੋਲੇ ਕੋਈ ਕਰਾਮਾਤ ਨਹੀਂ, ਅਸੀਂ ਕਹਿੰਦੇ, ਅਸੀਂ ਨਹੀਂ ਕਹਿੰਦੇ ਰੱਬ, ਅਸੀਂ ਕੁਛ ਨਹੀਂ
ਚਲੋ ਭੈਣੇ, ਸਭ ਤੋਂ
ਠੀਕ ਹੋ ਗਿਆ ਬਣੇ,
ਹੈਗੇ,
ਵੱਡੀਆਂ ਗੱਲਾਂ ਵੀ
ਲੱਗ ਗਿਆ ਭੈਣੇ ਪਤਾ ਸੁਣੋ।
ਅਸੀਂ ਕੁਛ ਨਹੀਂ ਹੈਗੇ।
ਧਰਮ ਦੀ ਆੜ ਵਿੱਚ ਨਾ।
ਹੋ ਗਿਆ ਚੈਨਲ ਹੋ ਗਿਆ।
ਕੋਈ ਹੋਰ ਕੁਝ ਪੁੱਛਣਾ ਤੁਸੀਂ ਤਾਂ ਉਹ ਪੁੱਛ ਸਕਦੇ।
ਹਾਂ, ਹੁਣ ਪੁੱਛ ਸਕਦੇ ਹੋ।
ਅਸੀਂ ਬੈਠ ਜਾਂਦੇ ਆ, ਜੇ ਦੱਸਣਾ ਇਹਨਾਂ ਨੂੰ ਦੱਸ ਦੋ।
ਇੱਕ ਗੱਲ ਹੋਰ ਸੁਣ ਲਓ ਬੀਬੀ, ਵੇਖ ਤੇਰਾ ਅੰਮ੍ਰਿਤ ਛਕਿਆ ਨਹੀਂ ਉਹ ਪਰਲੀ ਬੀਬੀ ਦਾ, ਤੇ ਤੂੰ ਸਾਡੀ ਨਾ ਦਾਦੀਆਂ ਵਰਗੀ ਆ, ਨਾਨੀਆਂ ਵਰਗੀ, ਮੇਰੀ ਮਾਂ ਮੇਰੀਏ, ਅਸ ਤੂੰ ਵੀ ਨਾ ਤੇਰੇ ਵੀ ਦਾੜਾ ਰੱਖਿਆ।
ਹੋਏ ਮੜੇ ਸਾਈਡ ਤੇ।
ਇਹ ਨਾ ਸਿੱਖੀ ਗੁਰੂ ਅਮਰਦਾਸ ਮਹਾਰਾਜ ਦੀ ਹੈ। ਇਹ ਸਿੱਖੀ ਨੂੰ ਲੈ ਕੇ ਢੌਂਗੀ ਸਾਧਾਂ ਦੇ ਪੈਰਾਂ ਵਿੱਚ ਨਾ ਵਿਛੋ, ਤੇ ਜਿਹੜੇ ਗੁਰੂ ਵਾਲੇ ਅੰਮ੍ਰਿਤ ਛਕ ਕੇ ਗਾਤਰੇ ਪਾ ਕੇ ਇਹਨਾਂ ਢੌਂਗੀ ਬਾਬਿਆਂ ਦੇ ਪੈਰਾਂ 'ਚ ਬਹਿੰਦੇ ਆ, ਅਸੀਂ ਛੱਡਣੇ ਉਹ ਵੀ ਨਹੀਂ। ਸੁਣ ਲਓ, ਗੁਰੂ ਰਾਮਦਾਸ ਮਹਾਰਾਜ ਦੇ ਲੜ ਲੱਗੋ। ਕੋਈ ਕਿਸੇ ਇਸ਼ਟ ਪੀਰ ਨੂੰ ਮੰਨਦਾ ਮੰਨੋ, ਸਾਨੂੰ ਕੋਈ ਇਤਰਾਜ਼ ਨਹੀਂ, ਅਸੀਂ ਕਿਸੇ ਨੂੰ ਰੋਕ ਨਹੀਂ ਰਹੇ। ਜੋਤ ਲਾਓ, ਧੂਪ ਲਾਓ, ਆਪਦੇ ਰਸਨਾਂ ਦੇ ਦੁਆਰਾ ਅਰਦਾਸ ਕਰੋ, ਰਸਨਾਂ ਦੇ ਦੁਆਰਾ ਅਰਦਾਸ ਕਰੋ, ਇਹੋ ਜਿਹੇ ਢੌਂਗੀ ਬਾਬਿਆਂ ਤੋਂ ਬਚੋ।
ਹੈਲੋ,
ਅੱਗੇ ਦੱਸੋ, ਦੱਸੋ ਬੀਬੀ ਇਹਨਾਂ ਨੂੰ ਵੀ ਅੱਗੇ ਤੋਂ
ਦੱਸ ਤਾਂ ਦਿੱਤਾ, ਕਹਿ ਤਾਂ ਦਿੱਤਾ ਹੁਣ, ਕਹਿ ਤਾਂ ਦਿੱਤਾ।
ਬਸ ਦੱਸਤਾ ਜੀ।
ਤੁਸੀਂ ਬੋਲੋ ਦੋ ਲੱਖ। ਸੋ ਮੇਰੇ ਭੈਣੋ ਮਾਤਾਓ, ਤੁਸੀਂ ਉਹਨਾਂ ਦੇ ਵਾਰਸੋ ਜਿਹੜੀਆਂ ਬੀਬੀਆਂ ਨੇ ਬੰਦ-ਬੰਦ ਕਟਵਾ ਕੇ ਆਪਣੇ ਬੱਚਿਆਂ ਦੇ ਮਤਲਬ ਗਲਾਂ ਵਿੱਚ ਹਾਰ ਪਾ ਕੇ ਵੀ ਉਹਨਾਂ ਨੇ ਧਰਮ ਨਹੀਂ ਤਿਆਗਿਆ, ਠੀਕ ਹੈ? ਤੇ ਤੁਸੀਂ ਇੱਕ ਥੋੜੀ ਜਿਹੀ ਕੋਈ ਬਿਮਾਰੀ, ਸਾਡਾ ਵੀ ਕੁਝ, ਮੇਰਾ ਬਲੱਡ ਪ੍ਰੈਸ਼ਰ ਵੱਧਦਾ, ਹੁਣ ਮੈਂ ਵੀ
ਬਾਈ ਰਾਜੂ ਬੰਦ ਕਰ।
ਮੇਰਾ ਬਲੱਡ ਪ੍ਰੈਸ਼ਰ ਵੱਧਦਾ, ਇੰਨਾ ਵੱਧਦਾ ਕਈ ਵਾਰੀ ਬਹੁਤ ਕਹਿੰਦੇ ਵੀ ਸੋ ਭੈਣੋ ਤੁਸੀਂ ਇਹ ਪਖੰਡ ਹੈ, ਬਸ ਪਹਿਲੀ ਵਾਰ ਸਾਨੂੰ ਪਤਾ ਲੱਗਿਆ, ਠੀਕ ਹੈ? ਚਲੋ ਗੁਰੂ ਦੇ ਲੜ ਲੱਗੋ, ਇਹ ਵੀ ਦਾ ਇਲਾਜ ਕਈ ਬਿਮਾਰੀ ਦਾ ਇਲਾਜ ਹੈ, ਕਈ ਘਰ ਇਹੋ ਜਿਹੇ।